ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਆਪਾਂ Kismat Diya kheda ਵੀਡੀਓ ਬਾਰੇ ਗੱਲ ਕਰਦੇ ਹਾਂ, ਸੋ ਵੀਡੀਓ ਵਿੱਚ ਜਿਵੇਂ ਕਿ ਕਵਲ ਦੇ ਵਾਸ ਮਾਸੀ ਦਾ ਮੁੰਡਾ ਵਿੱਕੀ ਹੁੰਦਾ ਏ ਤੇ ਉਧਰ ਪ੍ਰੀਤ ਤੇ ਉਸਦੀ ਮੰਮੀ ਕਵਲ ਨੂੰ ਚੜਾਉਣ ਲਈ ਆਈਆਂ ਹੁੰਦੀਆਂ ਨੇ ਤੇ ਉੱਥੇ ਹੀ ਪ੍ਰੀਤ ਨੂੰ ਹੁਣ ਵਿੱਕੀ ਪਸੰਦ ਵੀ ਆ ਜਾਂਦਾ ਏ। ਉੱਤੋਂ ਉੱਤੋਂ ਭਾਵੇਂ ਉਹ ਸੰਦੀਪ ਨੂੰ ਕਹਿ ਰਹੀ ਹੁੰਦੀ ਆ ਕਿ ਮੈਂ ਨਹੀਂ ਇਸ ਨੂੰ ਪਸੰਦ ਕਰਦੀ, ਮੈਨੂੰ ਇਹ ਭੜਪੂੰਜਾ ਜਿਹਾ ਲੱਗਦਾ ਏ, ਪਰ ਦਿਲ ਵਿੱਚ ਉਸਦੇ ਬਿਲਕੁਲ ਹੀ ਇਹ ਗੱਲ ਨਹੀਂ ਹੁੰਦੀ। ਦਿਲੋਂ ਉਹ ਉਸਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੀ ਹੁੰਦੀ ਆ ਤੇ ਇਹ ਗੱਲ ਉਦੋਂ ਸਾਬਤ ਹੁੰਦੀ ਆ ਜਦ ਪ੍ਰੀਤ ਵਿੱਕੀ ਦਾ ਨੰਬਰ ਲੈ ਜਾਂਦੀ ਆ। ਉਹ ਸੋਚਦੀ ਆ ਕਿ ਇਸ ਦੇ ਨਾਲ ਗੱਲ ਕਰਕੇ ਤਾਂ ਦੇਖਦੀ ਆ ਕਿ ਇਸ ਦਾ ਸੁਭਾਅ ਕਿਵੇਂ ਦਾ ਏ। ਸੋ ਉਹ ਪ੍ਰੀ ਸੰਦੀਪ ਦੇ ਕੋਲੋਂ ਉਸਦਾ ਨੰਬਰ ਲੈ ਕੇ ਜਾਂਦੀ ਆ। ਜਦ ਉਹ ਆਪਣੇ ਘਰੇ ਚਲੀ ਜਾਂਦੀ ਆ ਤੇ ਉੱਥੇ ਜਾ ਕੇ ਉਹ ਵਿੱਕੀ ਨੂੰ ਫੋਨ ਲਾਉਂਦੀ ਆ ਤੇ ਵਿੱਕੀ ਫੋਨ ਚੱਕ ਵੀ ਲੈਂਦਾ ਹੈ। ਸੋ ਵਿੱਕੀ ਪਹਿਲਾਂ ਉਸਨੂੰ ਪਛਾਣਦਾ ਨਹੀਂ ਤੇ ਫਿਰ ਉਹ ਵਿੱਕੀ ਨੂੰ ਸਾਰੀ ਗੱਲ ਜਦ ਦੱਸਦੀ ਆ ਤੇ ਵਿੱਕੀ ਉਸਦੇ ਨਾਲ ਗੱਲ ਕਰਨ ਲੱਗ ਜਾਂਦਾ ਹੈ। ਉਹ ਦੋਵੇਂ ਹੀ ਗੱਲਾਂ ਗੱਲਾਂ ਵਿੱਚ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ ਤੇ ਪ੍ਰੀਤ ਫਿਰ ਆਪਣੀ ਭੈਣ ਦੇ ਕੋਲ ਰਹਿਣ ਲਈ ਆਉਂਦੀ ਆ। ਉਸਨੂੰ ਪਤਾ ਹੈ ਕਿ ਵਿੱਕੀ ਉੱਥੇ ਅਕਸਰ ਆਉਂਦਾ ਜਾਂਦਾ ਰਹਿੰਦਾ ਹੈ। ਸੋ ਪ੍ਰੀਤ ਉੱਥੇ ਕਾਫੀ ਦਿਨ ਰਹਿੰਦੀ ਆ ਤੇ ਵਿੱਕੀ ਹਮੇਸ਼ਾ ਉੱਥੇ ਗੇੜੀਆਂ ਮਾਰਦਾ ਹੀ ਰਹਿੰਦਾ, ਕਿਉਂਕਿ ਕਵਲ ਭਾਜੀ ਕਨੇ ਅਮੈਰੀਕਾ ਨੂੰ ਚਲੇ ਗਏ ਹੁੰਦੇ ਆ ਤੇ ਉਹਨਾਂ ਦੇ ਘਰ ਵਿੱਚ ਜਿਹੜੀ ਜ਼ਿੰਮੇਵਾਰੀ ਉਹ ਵਿੱਕੀ ਨੂੰ ਦੇ ਕੇ ਗਏ ਹੁੰਦੇ ਆ ਕਿ ਤੂੰ ਪਿੱਛੋਂ ਘਰ ਦੀ ਸਾਰੀ ਜ਼ਿੰਮੇਵਾਰੀ ਦੇਖਣੀ ਆ। ਤੇ ਵਿੱਕੀ ਫਿਰ ਪ੍ਰੀਤ ਦੇ ਕਰਕੇ ਉੱਥੇ ਬਹੁਤ ਜ਼ਿਆਦਾ ਹੀ ਆਉਂਦਾ ਹੈ ਤੇ ਉਹ ਪ੍ਰੀਤ ਦੇ ਨਾਲ ਕਾਫੀ ਗੱਲਾਂ ਵੀ ਮਾਰਦਾ ਹੈ ਤੇ ਪ੍ਰੀਤ ਹੁਣ ਉਸਨੂੰ ਪਸੰਦ ਵੀ ਕਰਨ ਲੱਗ ਗਈ। ਸੋ ਪ੍ਰੀ ਸੰਦੀਪ ਪਹਿਲਾਂ ਵੀ ਉਸਨੂੰ ਕਹਿੰਦੀ ਆ ਕਿ ਮੈਂ ਤਾਂ ਚਾਹੁੰਦੀ ਆ ਤੁਹਾਡਾ ਦੋਵਾਂ ਦਾ ਵਿਆਹ ਹੋ ਜਾਵੇ, ਕਿਉਂਕਿ ਸੰਦੀਪ ਨੂੰ ਵਿੱਕੀ ਬਾਰੇ ਪਤਾ ਹੈ ਕਿ ਵਿੱਕੀ ਬਹੁਤ ਚੰਗਾ ਹੈ ਤੇ ਇਸ ਕਰਕੇ ਉਹ ਚਾਹੁੰਦੀ ਆ ਕਿ ਪ੍ਰੀਤ ਤੇ ਵਿੱਕੀ ਦੀ ਜੋੜੀ ਬਣ ਜਾਵੇ। ਉਧਰ ਪ੍ਰੀਤ ਦੇ ਭਰਾ ਭਰਜਾਈ ਮੁੰਡਾ ਵੀ ਲੱਭ ਰਹੇ ਹੁੰਦੇ ਨੇ ਤੇ ਸੰਦੀਪ ਪ੍ਰੀਤ ਨੂੰ ਇਹ ਗੱਲ ਕਹਿ ਦਿੰਦੀ ਆ ਕਿ ਮੈਂ ਭਰਾ ਭਰਜਾਈ ਨਾਲ ਗੱਲ ਕਰ ਲਵਾਂਗੀ, ਕੋਈ ਨਹੀਂ, ਇਸੇ ਨਾਲ ਹੀ ਤੇਰਾ ਵਿਆਹ ਹੋਵੇਗਾ। ਤੇ ਉੱਤੋਂ ਉੱਤੋਂ ਪ੍ਰੀਤ ਮਨਾ ਕਰਦੀ ਆ, ਪਰ ਦਿਲ ਵਿੱਚ ਉਹ ਚਾਹ ਰਹੀ ਹੁੰਦੀ ਆ ਕਿ ਮੇਰਾ ਰਿਸ਼ਤਾ ਹੁਣ ਵਿੱਕੀ ਨਾਲ ਹੀ ਹੋ ਜਾਵੇ। ਪਰ ਵਿੱਕੀ ਅਜੇ ਵਿਆਹ ਨਹੀਂ ਕਰਾਉਣਾ ਚਾਹੁੰਦਾ, ਭਾਵੇਂ ਉਹ ਕਿ ਪ੍ਰੀਤ ਨੂੰ ਲਾਈਕ ਵੀ ਕਰਦਾ ਹੈ, ਪਰ ਉਸਨੇ ਸੋਚਿਆ ਕਿ ਵਿਆਹ ਅਜੇ ਮੈਂ ਲੇਟ ਹੀ ਕਰਾਵਾਂਗਾ। ਤੇ ਇਸ ਗੱਲ ਕਰਕੇ ਪ੍ਰੀਤ ਇਹ ਗੱਲ ਕਹਿ ਦਿੰਦੀ ਆ ਕਿ ਕੱਲ੍ਹ ਨੂੰ ਮੇਰੇ ਘਰ ਵਾਲੇ ਤਾਂ ਬਹੁਤ ਕਾਹਲੇ ਪਏ ਨੇ ਤੇ ਉਹਨਾਂ ਨੇ ਕਿਤੇ ਨਾ ਕਿਤੇ ਮੇਰਾ ਵਿਆਹ ਕਰ ਹੀ ਦੇਣਾ ਏ, ਜੇ ਮੇਰਾ ਕਿਤੇ ਹੋਰ ਵਿਆਹ ਹੋ ਗਿਆ ਫੇਰ ਨਾ ਕਹੀਂ। ਵਿੱਕੀ ਉਸਨੂੰ ਕਹਿੰਦਾ ਹੈ ਕਿ ਤੂੰ ਦੋ ਚਾਰ ਸਾਲ ਰੁਕ ਕੇ ਵਿਆਹ ਕਰਾ ਲਈਂ, ਆਪਾਂ ਦੋਵੇਂ ਹੀ ਕਰਾ ਲਵਾਂਗੇ ਇਕੱਠੇ ਵਿਆਹ। ਤੇ ਇਹ ਗੱਲ ਪ੍ਰੀਤ ਨਹੀਂ ਮੰਨਦੀ। ਉਹ ਕਹਿੰਦੀ ਆ ਕਿ ਮੇਰੀ ਭਾਬੀ ਤੇ ਭਰਾ ਮੇਰਾ ਮੇਰੇ ਲਈ ਮੁੰਡਾ ਲੱਭ ਰਹੇ ਨੇ, ਜਦ ਵੀ ਉਹਨਾਂ ਨੂੰ ਕੋਈ ਚੰਗਾ ਮੁੰਡਾ ਲੱਭਿਆ ਤੇ ਉਹਨਾਂ ਨੇ ਮੇਰਾ ਵਿਆਹ ਕਰ ਦੇਣਾ ਏ। ਤੇ ਸੰਦੀਪ ਵੀ ਵਿੱਕੀ ਨੂੰ ਕਾਫੀ ਮਨਾਉਂਦੀ ਆ, ਪਰ ਵਿੱਕੀ ਅਜੇ ਨਹੀਂ ਮੰਨਦਾ। ਸੋ ਦੇਖਦੇ ਹਾਂ ਕਿ ਹੁਣ ਵਿੱਕੀ ਇਹ ਪ੍ਰੀਤ ਨਾਲ ਵਿਆਹ ਕਰਾਉਣ ਲਈ ਹਾਂ ਕਰਦਾ ਹੈ ਜਾਂ ਨਹੀਂ। ਸੋ ਦੇਖਾਂਗੇ ਆਉਣ ਵਾਲੀਆਂ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।